ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਲਾਈਕ, comment, ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਕਰੋ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਤੇ ਅੱਜ ਦੀ ਪ੍ਰੋਫਾਈਲ। ਨਾਮ ਸਿੰਘ, ਜਨਮ ਤਰੀਕ 18/7/1998, ਲੜਕਾ ਵੈਸ਼ਨੂੰ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ 2, ਜ਼ਮੀਨ 6 ਕਿੱਲੇ, ਲੜਕੇ ਨੂੰ 3 ਕਿੱਲੇ ਆਉਂਦੇ ਨੇ। ਕੰਮ ਵੇਰਕਾ ਵਿੱਚ ਡੈਅਰੀ ਦਾ ਕੰਮ ਕਰਦਾ ਏ। ਪਰਿਵਾਰ ਮੈਂਬਰ ਮਾਤਾ, ਪਿਤਾ, ਭਰਾ, ਇੱਕ ਭੈਣ, ਭੈਣ ਵਿਆਹੀ ਹੋਈ ਹੈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਨੂੰ ਘਰੇਲੂ ਕੰਮਕਾਰ ਵਾਲੀ ਲੜਕੀ ਚਾਹੀਦੀ ਹੈ। ਇਹਨਾਂ ਦਾ ਮੋਬਾਈਲ ਨੰਬਰ 8299034265। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਅਗਲਾ ਰਿਸ਼ਤਾ, ਨਾਮ ਸਿੰਘ ਢਿੱਲੋਂ, ਜਨਮ ਤਰੀਕ 9/8/1995, ਹਾਈਟ 6 ਫੁੱਟ, ਕਾਸਟ ਜੱਟ ਸਿੱਖ, ਜ਼ਿਲ੍ਹਾ ਅੰਮ੍ਰਿਤਸਰ, ਜ਼ਮੀਨ 7 ਕਿੱਲੇ, ਪੜ੍ਹਾਈ ਪਲੱਸ 2 ਤੋਂ ਬਾਅਦ ਹਾਂਗਕਾਂਗ 'ਚ 8 ਸਾਲ ਹੋ ਗਏ ਨੇ ਗਏ ਨੂੰ, ਹੁਣ ਪੰਜਾਬ ਲੜਕਾ ਆਇਆ ਹੋਇਆ ਏ। ਪਰਿਵਾਰ ਮੈਂਬਰ ਮਾਤਾ, ਭੈਣ, ਭੈਣ ਵਿਆਹੀ ਹੋਈ ਹੈ। ਮਕਾਨ ਡਬਲ ਸਟੋਰੀ ਕੋਠੀ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ, ਆਈਲੈਟਸ ਕੀਤੀ ਲੜਕੀ ਹੋਵੇ, ਖਰਚਾ ਕਰ ਦੇਣਗੇ, ਜਾਂ NRI ਲੜਕੀ PR ਹੋਵੇ। ਮੋਬਾਈਲ ਨੰਬਰ 9872522797। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਲੜਕੀ ਅੰਮ੍ਰਿਤਧਾਰੀ, ਦੁਮਾਲਾ ਸਜਾਉਂਦੇ ਨੇ, ਕਾਸਟ ਜੱਟ ਸਿੱਖ, ਜਨਮ ਤਰੀਕ 2003, ਹਾਈਟ 5 ਫੁੱਟ 7 ਇੰਚ, ਪੜ੍ਹਾਈ ਪਲੱਸ 2, PTE ਚੋਂ ਇਹਨਾਂ ਦੇ 5.5 ਬੈਂਡ ਆਏ ਹੋਏ ਨੇ। ਇੰਗਲੈਂਡ ਤੇ ਜਰਮਨ ਦੀ ਫਾਈਲ ਲੱਗ ਜਾਣੀ। ਪਰਿਵਾਰ ਮੈਂਬਰ ਅੰਮ੍ਰਿਤਧਾਰੀ ਆ, ਮਾਤਾ, ਭਰਾ, ਭੈਣ, ਦਾਦੀ ਮਾਂ। ਮੰਗ ਵਧੀਆ ਪਰਿਵਾਰ ਤੋਂ ਪੜ੍ਹਿਆ ਲਿਖਿਆ ਅੰਮ੍ਰਿਤਧਾਰੀ ਲੜਕਾ ਹੋਵੇ ਜਾਂ NRI ਹੋਵੇ। ਇਹਨਾਂ ਦਾ ਮੋਬਾਈਲ ਨੰਬਰ 9872522797। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ, ਨਾਮ ਸਿੰਘ, ਜਨਮ ਤਰੀਕ 17/7/1987, ਹਾਈਟ 5 ਫੁੱਟ 9 ਇੰਚ, ਪੜ੍ਹਾਈ ਪਲੱਸ 2, ਕਾਸਟ ਨਾਈ ਸਿੱਖ, ਸ਼ਹਿਰ ਜਲੰਧਰ, ਕੰਮ ਲੜਕਾ ਅਰਜਨਟੀਨਾ ਵਿੱਚ ਰਹਿੰਦਾ ਹੈ, ਸਾਊਥ ਅਮਰੀਕਾ, PR ਲੜਕਾ। ਪਰਿਵਾਰ ਮੈਂਬਰ ਮਾਤਾ ਹਾਊਸਵਾਈਫ, ਪਿਤਾ ASI Punjab police ਵਿੱਚ ਰਿਟਾਇਰ ਨੇ, ਭਰਾ ਤੇ ਭੈਣ ਵਿਆਹੇ ਹੋਏ ਨੇ। ਇਹਨਾਂ ਦੀ ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਦੀ ਹਾਈਟ 5 ਫੁੱਟ 6 ਇੰਚ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 9478132397। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ, ਨਾਮ ਜਸਵੀਰ ਸਿੰਘ, ਜਨਮ ਤਰੀਕ 10/2/1992, ਹਾਈਟ 5 ਫੁੱਟ 9 ਇੰਚ, ਪਿੰਡ ਢਾਲਪੁਰਾ, ਪੜ੍ਹਾਈ MA, course DCA, bank accountant ਦਾ ਕੀਤਾ ਹੋਇਆ ਏ। ਪਰਿਵਾਰ ਮੈਂਬਰ ਮਾਤਾ ਪਿਤਾ, ਕੱਲਾ ਮੁੰਡਾ, ਜ਼ਮੀਨ 7 ਏਕੜ ਇੱਕ ਪਲਾਟ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9878463965। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ, ਨਾਮ ਕੌਰ, ਜਨਮ ਤਰੀਕ 1993, ਹਾਈਟ 5 ਫੁੱਟ 6 ਇੰਚ, ਰੰਗ ਸਾਫ਼, ਕਾਸਟ ਜੱਟ ਸਿੱਖ, ਗੋਤ ਔਜਲਾ, ਪੜ੍ਹਾਈ ਡਬਲ MA, ਜ਼ਿਲ੍ਹਾ ਸੰਗਰੂਰ। ਮੰਗ ਵਧੀਆ ਪਰਿਵਾਰ ਤੋਂ ਪੜ੍ਹਿਆ ਲਿਖਿਆ ਲੜਕਾ ਨੌਕਰੀ ਕਰਦਾ ਹੋਵੇ ਜਾਂ ਆਪਣਾ ਬਿਜ਼ਨਸ ਹੋਵੇ, ਲੜਕੇ ਕੋਲ 20 ਤੋਂ 30 ਕਿੱਲੇ ਦੀ ਜ਼ਮੀਨ ਹੋਵੇ, ਇਕੱਲਾ ਭਰਾ ਹੋਵੇ। ਸੰਗਰੂਰ ਜਾਂ ਪਟਿਆਲੇ ਵਾਲੇ ਸੰਪਰਕ ਕਰਨ, ਮੈਰਿਜ ਬਿਊਰੋ ਵਾਲੇ ਕਾਲ ਨਾ ਕਰਨ। ਇਹਨਾਂ ਦਾ ਮੋਬਾਈਲ ਨੰਬਰ 8847211871। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਕਾਲ ਨਾ ਕਰਨ।
ਅਗਲਾ ਰਿਸ਼ਤਾ, ਨਾਮ ਗੁਰਪ੍ਰੀਤ ਸਿੰਘ, ਜਨਮ ਤਰੀਕ 28/10/1994, ਹਾਈਟ 5 ਫੁੱਟ 4 ਇੰਚ, ਗੋਤ ਮੀਨ, ਕਾਸਟ ਰਾਮਗੜ੍ਹੀਏ, ਪੜ੍ਹਾਈ ਪਲੱਸ 2, ਕੋਰਸ BCA computer ਨਾਲ ਕੀਤੀ ਹੋਈ ਹੈ, ਜ਼ਿਲ੍ਹਾ ਧੂਰੀ, ਕੰਮ ਕਾਰ ਮਕੈਨਿਕ ਨੇ। ਮੰਗ ਵਧੀਆ ਪਰਿਵਾਰ ਦੀ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9872767885। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਅਗਲਾ ਰਿਸ਼ਤਾ, ਨਾਮ ਕੌਰ, ਉਮਰ 26 ਸਾਲ, ਹਾਈਟ 5 ਫੁੱਟ 3 ਇੰਚ, ਕਾਸਟ ਮਜ਼੍ਹਬੀ ਸਿੱਖ, ਪੜ੍ਹਾਈ ਪਲੱਸ 2, ਕੋਰਸ GNM nursing ਕੀਤੀ ਹੋਈ ਹੈ, ਜ਼ਿਲ੍ਹਾ ਲੁਧਿਆਣਾ। ਮੰਗ ਵਧੀਆ ਪਰਿਵਾਰ ਦਾ ਪੜ੍ਹਿਆ ਲਿਖਿਆ ਲੜਕੇ ਦੀ ਲੋੜ ਹੈ। ਇਹਨਾਂ ਨੂੰ ਸਰਕਾਰੀ ਨੌਕਰੀ ਜਾਂ NRI ਲੜਕਾ ਚਾਹੀਦਾ ਹੈ। ਇਹਨਾਂ ਦਾ ਮੋਬਾਈਲ ਨੰਬਰ 8847621969, ਦੂਜਾ ਮੋਬਾਈਲ ਨੰਬਰ 9914963346। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ, ਸਰਦਾਰ ਅੰਮ੍ਰਿਤਪਾਲ ਸਿੰਘ, ਜਨਮ ਤਰੀਕ 20/9/1987, ਹਾਈਟ 5 ਫੁੱਟ 7 ਇੰਚ, ਸ਼ਹਿਰ ਲੁਧਿਆਣਾ, ਕਾਸਟ ਚਾਵਲਾ ਅਰੋੜਾ, ਕੰਮ ਹੋਮੋਪੈਥਿਕ ਡਾਕਟਰ, MBA, MSc। ਪਰਿਵਾਰ ਮੈਂਬਰ, ਮਾਤਾ ਹਾਊਸਵਾਈਫ, ਪਿਤਾ ਆਪਣਾ ਬਿਜ਼ਨਸ, ਭੈਣ ਵਿਆਹੀ ਹੋਈ ਹੈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਸਮਝਦਾਰ ਲੜਕੀ ਦੀ ਲੋੜ ਹੈ। ਸਿੰਪਲ ਮੈਰਿਜ, ਕੋਈ ਮੰਗ ਨਹੀਂ ਹੈ। ਇਹਨਾਂ ਦਾ ਮੋਬਾਈਲ ਨੰਬਰ 9814290666। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ, ਨਾਮ ਹਰਜਿੰਦਰ ਸਿੰਘ, ਕਾਸਟ ਮਜ਼੍ਹਬੀ ਸਿੱਖ, ਉਮਰ 24 ਸਾਲ, ਪੜ੍ਹਾਈ 10ਵੀਂ ਪਾਸ। ਮੰਗ ਵਧੀਆ ਪਰਿਵਾਰ ਦੀ ਪੜ੍ਹੀ ਲਿਖੀ ਜਾਂ ਤਲਾਕਸ਼ੁਦਾ ਜਾਂ ਹੈਂਡੀਕੈਪ ਜਾਂ ਗਰੀਬ ਪਰਿਵਾਰ ਦੀ ਲੜਕੀ ਦੀ ਲੋੜ ਹੈ। ਇਹਨਾਂ ਦੀ ਕੋਈ ਮੰਗ ਨਹੀਂ ਹੈ। Simple marriage. ਇਹਨਾਂ ਦਾ ਮੋਬਾਈਲ ਨੰਬਰ 8847621969। ਦੂਜਾ ਮੋਬਾਈਲ ਨੰਬਰ 8725816387। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ, ਨਾਮ ਪੰਕਜ ਮੋਦਗਿੱਲ ਮੰਗਲੀਕ, ਜਨਮ ਤਰੀਕ 23/8/1990, ਹਾਈਟ 5 ਫੁੱਟ 8 ਇੰਚ, ਕਾਸਟ ਬਾਹਮਣ, ਜ਼ਿਲ੍ਹਾ ਲੁਧਿਆਣਾ, ਪੜ੍ਹਾਈ ਬੀਟੈਕ, ਐਮਬੀਏ, ਨੌਕਰੀ ਕੰਪਨੀ ਵਿੱਚ ਮੈਨੇਜਰ ਲੁਧਿਆਣੇ। ਮੰਗ ਵਧੀਆ ਪਰਿਵਾਰ ਦੀ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ ਜਾਂ ਜੋਬ ਕਰਦੀ ਹੋਵੇ, ਮੰਗਲੀਕ ਲੜਕੀ ਦੀ ਜ਼ਰੂਰਤ ਹੈ। ਇਹਨਾਂ ਦਾ ਮੋਬਾਈਲ ਨੰਬਰ 9781715013। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ, ਨਾਮ ਹਨੀ, ਜਨਮ ਤਰੀਕ 18/8/1997, ਕਾਸਟ ਪਿਓਰ ਖੱਤਰੀ, ਸ਼ਹਿਰ ਬੁਢਲਾਡਾ, ਪੜ੍ਹਾਈ ITI, RAC wireman, ਕੰਮ ਵੇਰਕਾ ਵਿੱਚ ਕਰਦੇ ਨੇ। ਪਰਿਵਾਰ ਮੈਂਬਰ ਮਾਤਾ, ਪਿਤਾ, ਦੋ ਛੋਟੀਆਂ ਭੈਣਾਂ, ਮਕਾਨ ਕੋਠੀ। ਮੰਗ ਵਧੀਆ ਪਰਿਵਾਰ ਦੀ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦੀ ਕੋਈ ਮੰਗ ਨਹੀਂ ਹੈ। ਮੋਬਾਈਲ ਨੰਬਰ 8054066097। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ, ਨਾਮ ਸਿੰਘ, ਜਨਮ ਤਰੀਕ 1991, ਹਾਈਟ 5 ਫੁੱਟ 9 ਇੰਚ, ਪੜ੍ਹਾਈ ਗ੍ਰੈਜੂਏਸ਼ਨ, ਕਾਸਟ ਜੱਟ ਸਿੱਖ, ਜ਼ਿਲ੍ਹਾ ਅੰਮ੍ਰਿਤਸਰ, ਜ਼ਮੀਨ 5 ਕਿੱਲੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ, BSc, BCom, IELTS ਕੀਤੀ ਹੋਵੇ, ਕੁੜੀ ਭਾਵੇਂ ਗਰੀਬ ਘਰ ਦੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 9815113068। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ, ਨਾਮ ਸਿੰਘ, ਜਨਮ ਤਰੀਕ 28/10/1994, ਹਾਈਟ 5 ਫੁੱਟ 8 ਇੰਚ, ਪੜ੍ਹਾਈ ਪਲੱਸ 2, ਕਾਸਟ ਰਾਮਦਾਸੀਏ, ਸ਼ਹਿਰ ਲੁਧਿਆਣਾ। ਪਰਿਵਾਰ ਮੈਂਬਰ ਮਾਤਾ, ਪਿਤਾ, ਭੈਣ, ਭਰਾ। ਭੈਣ ਵਿਆਹੀ ਹੋਈ ਹੈ। ਕੰਮ ਆਪਣਾ ਬਿਜ਼ਨਸ, ਐਂਬੂਲੈਂਸ ਦੀਆਂ ਚਾਰ ਗੱਡੀਆਂ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ, ਸਿਲਾਈ ਕਰਦੀ ਜਾਂ ਪਾਰਲਰ ਦਾ ਕੰਮ ਸਿੱਖੀ ਹੋਈ ਲੜਕੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9968916381। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਜੇ ਤੁਸੀਂ ਐਡ ਦੇਣਾ ਚਾਹੁੰਦੇ ਹੋ, ਸਾਡਾ WhatsApp number 9501592337। ਤੁਸੀਂ ਇਸ ਨੰਬਰ 'ਤੇ ਆਪਣਾ ਬਾਇਓਡਾਟਾ ਭੇਜ ਸਕਦੇ ਹੋ ਜਾਂ ਤੁਸੀਂ ਸਾਨੂੰ ਵਾਇਸ ਮੈਸੇਜ ਵੀ ਕਰ ਸਕਦੇ ਹੋ। ਡਾਇਰੈਕਟ ਕਾਲ ਨਾ ਕਰਿਆ ਕਰੋ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਵੀਡੀਓ ਨੂੰ ਲਾਈਕ, comment, ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਕਰੋ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ 'ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।